ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲ ਰਹੀ ਲੜੀਵਾਰ ਕਥਾ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ ਪਹਿਲੀ ਵਾਰ ਦੀਆਂ ਛੱਬੀ ਪੌੜੀਆਂ ਦੀ ਕਥਾ ਹੋ ਚੁੱਕੀ ਹੈ। ਸਤਾਈਵੀਂ ਪੌੜੀ ਵਿੱਚ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਅਵਤਾਰ ਬਾਰੇ ਦੱਸਦੇ ਹਨ ਭਾਈ ਗੁਰਦਾਸ ਜੀ। ਮਨ ਇਕਾਗਰ ਕਰਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਭਾਈ ਗੁਰਦਾਸ ਜੀ ਆਂਦੇ ਹਨ, ਜਦੋਂ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪ੍ਰਗਟ ਹੋਏ, ਭਾਵ ਅਵਤਾਰ ਲਿਆ, ਅਗਿਆਨ ਦਾ ਹਨੇਰਾ ਦੂਰ ਹੋ ਗਿਆ ਤੇ ਗਿਆਨ ਦਾ ਚਾਨਣ ਹੋ ਗਿਆ। ਭਾਵ ਧੁੰਦ ਸ਼ਬਦ ਭਾਈ ਗੁਰਦਾਸ ਜੀ ਨੇ ਵਰਤਿਆ ਹੈ, ਕਿਉਂਕਿ ਧੁੰਦ ਹਨੇਰੇ ਨਾਲੋਂ ਵੀ ਖਤਰਨਾਕ ਹੈ। ਹਨੇਰੇ ਦਾ ਹੱਲ ਹੈ ਵੀ ਦੀਵਾ ਜਾਂ ਲਾਈਟ ਬਾਲ ਕੇ ਚਾਨਣ ਕੀਤਾ ਜਾ ਸਕਦਾ ਹੈ, ਪਰ ਧੁੰਦ ਜਿਹੜੀ ਹੈ ਲਾਈਟ ਨਾ ਦੀਵੇ ਦੇ ਨਾਲ ਮਿਟਦੀ ਹੈ। ਇੱਥੇ ਸੂਰਜ ਚੜ੍ਹੇ ਤਾਂ ਹੀ ਧੁੰਦ ਮਿਟਦੀ ਹੈ। ਇਸੇ ਤਰ੍ਹਾਂ ਹੀ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੂਰਜ ਰੂਪ ਆ ਕੇ ਜੋ ਧੁੰਦ ਰੂਪੀ ਅਗਿਆਨ ਦਾ ਹਨੇਰਾ ਸੀ, ਉਹ ਆਪ ਪ੍ਰਗਟ ਹੋ ਕੇ ਅਵਤਾਰ ਲੈ ਕੇ ਅਗਿਆਨ ਦਾ ਹਨੇਰਾ ਦੂਰ ਕਰ ਦਿੱਤਾ ਤੇ ਗਿਆਨ ਦਾ ਚਾਨਣ ਕਰਤਾ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਭਾਈ ਗੁਰਦਾਸ ਜੀ ਆਂਦੇ ਹਨ, ਜਿਸ ਤਰ੍ਹਾਂ ਸੂਰਜ ਦੇ ਚੜ੍ਹਦਿਆਂ ਸਾਰ ਤਾਰੇ ਛਪਦੇ ਹਨ ਤੇ ਹਨੇਰਾ ਭੱਜ ਜਾਂਦਾ ਹੈ। ਸਿੰਘ ਬੁੱਕੇ ਮਿਰਗਾ ਵਾਲੀ, ਭੰਨੀ ਜਾਏ ਨਾ ਧੀਰ ਤੁਰੋਆ। ਜਦੋਂ ਜੰਗਲ ਦੇ ਵਿੱਚ ਸ਼ੇਰ ਭਵਕਾਂ ਮਾਰਦਾ, ਭਾਵ ਦਹਾੜ ਮਾਰਦਾ ਹੈ, ਤੇ ਹਰਨਾਂ ਦੀ ਡਾਰ ਭੱਜੀ ਜਾਂਦੀ ਹੈ ਤੇ ਭੱਜੇ ਜਾਂਦਿਆਂ ਨੂੰ ਕੋਈ ਧੀਰਜ ਨਹੀਂ ਪੈਂਦੀ।
ਭਾਵ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਅਵਤਾਰ ਲਿਆ ਤੇ ਇਸ ਤਰ੍ਹਾਂ ਹੀ ਜਿਸ ਤਰ੍ਹਾਂ ਹਰਨਾਂ ਨੂੰ ਭਾਜੜ ਪੈ ਗਈ, ਇਸ ਤਰ੍ਹਾਂ ਹੀ ਪਾਪਾਂ ਨੂੰ ਭਾਜੜ ਪੈ ਗਈ। ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ। ਜਿੱਥੇ ਬਾਬਾ ਬਾਬਾ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪੈਰ ਰੱਖਦੇ ਸਨ, ਉੱਥੇ ਪੂਜਾ ਦੇ ਆਸਣ ਦੀ ਥਾਪਨਾ ਭਾਵ ਗੱਦੀ ਹੋ ਜਾਂਦੀ ਹੈ। ਕਹਿਣ ਤੋਂ ਭਾਵ ਜਿੱਥੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਪੈਰ ਧਰਦੇ ਸਨ, ਉਹ ਅਸਥਾਨ ਪੂਜਣੇ ਯੋਗ ਹੋ ਜਾਂਦਾ ਹੈ। ਸਿੱਧਾਸਣ ਸਭ ਜਗਤ ਦੇ, ਨਾਨਕ ਆਦਿ ਮੱਤੇ ਜੇ ਕੋਆ। ਜਗਤ ਦੇ ਸਾਰੇ ਪ੍ਰਸਿੱਧ ਆਸਣ, ਆਸਣ ਤੋਂ ਭਾਵ ਅਸਥਾਨ ਜਿਹੜੇ ਕੋਈ ਸਨ, ਸਭ ਨਾਨਕ ਮਤੇ ਗੁਰੂ ਆਸਣ ਪ੍ਰਸਿੱਧ ਹੋ ਗਏ। ਭਾਵ ਜਿਵੇਂ ਸਿੱਧਾਂ ਦੀ ਥਾਵਾਂ ਵਿੱਚ ਗੋਰਖ ਮਤੇ ਦੀ ਥਾਂ ਸੀ, ਜਿੱਥੇ ਗੋਰਖ ਮਤੇ ਨੂੰ ਗਿਆਨ ਦਿੱਤਾ ਤੇ ਉਸ ਅਸਥਾਨ ਦਾ ਥਾਂ ਨਾਨਕ ਮਤਾ ਬਣ ਗਿਆ, ਉਹ ਥਾਂ ਪ੍ਰਗਟ ਹੋ ਗਿਆ। ਭਾਵ ਥਾਂ ਥਾਂ ਤੇ ਗੁਰਦੁਆਰੇ ਧਰਮਸ਼ਾਲਾ ਹੋ ਗਈਆਂ। ਘਰ ਘਰ ਅੰਦਰ ਧਰਮਸਾਲ ਹੋਵੈ, ਕੀਰਤਨ ਸਦਾ ਵਿਸੋਆ। ਘਰ ਘਰ ਵਿੱਚ ਧਰਮਸ਼ਾਲਾ ਹੋਈਆਂ ਤੇ ਕੀਰਤਨ ਹੋਣ ਲੱਗਾ, ਭਾਵ ਉਸ ਰੱਬ ਦੇ, ਉਸ ਵਾਹਿਗੁਰੂ ਦੇ ਗੁਣ ਗਾਉਣ ਲੱਗ ਪਏ। ਸਦਾ ਵਿਸਾਖੀ ਰਹਿੰਦੀ ਹੈ, ਸਦਾ ਖੁਸ਼ੀਆਂ, ਆਨੰਦ ਹੀ ਆਨੰਦ। ਘਰ ਘਰ ਦੇ ਵਿੱਚ ਧਰਮਸ਼ਾਲਾ ਬਣ ਗਈਆਂ, ਗੁਰਦੁਆਰੇ ਬਣ ਗਏ ਤੇ ਸਦਾ ਹਰੀ ਦਾ ਜਸ ਕੀਰਤਨ ਹੋਣ ਲੱਗ ਪਿਆ। ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਮੀ ਸੱਚਾ ਢੋਆ। ਬਾਬੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਚਾਰੇ ਦਿਸ਼ਾਂ ਤਾਰ ਦਿੱਤੀਆਂ। ਨੌ ਖੰਡ ਪ੍ਰਿਥਵੀ ਸਤਿਗੁਰ ਨੌ ਖੰਡ ਪ੍ਰਿਥਵੀ ਸੱਚ ਦਾ ਮੇਲ ਹੋ ਗਿਆ, ਸਾਰੇ ਦਿਸ਼ਾ ਨੂੰ ਤਾਰ ਦਿੱਤਾ, ਨੌ ਖੰਡਾਂ ਦਾ ਵੀ ਉਧਾਰ ਕਰ ਦਿੱਤਾ। ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਕਲਯੁਗ ਵਿਖੇ ਸ਼੍ਰੋਮਣੀ ਗੁਰੂ ਪ੍ਰਗਟ ਹੋ ਗਏ। ਆਂਦੇ ਪਾਪਾਂ ਨੂੰ ਭਾਜਣਾ ਪੈ ਗਈ, ਚਾਰੇ ਦਿਸ਼ਾਵਾਂ ਤਾਰ ਦਿੱਤੀਆਂ, ਨੌ ਖੰਡ ਪ੍ਰਿਥਵੀ ਵਿਖੇ ਸੱਚ ਦਾ ਮੇਲ ਹੋ ਗਿਆ। ਕਦੋਂ ਹੋਇਆ? ਜਦੋਂ ਸ਼੍ਰੋਮਣੀ ਗੁਰ ਗੁਰੂ ਕਲਯੁਗ ਦੇ ਵਿੱਚ ਹੋਏ, ਪ੍ਰਗਟ ਹੋ ਗਏ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਲਯੁਗ ਦੇ ਵਿੱਚ ਪ੍ਰਗਟ ਹੋ ਕੇ ਸਾਰਿਆਂ ਨੂੰ ਤਾਰ ਦਿੱਤਾ।
ਕਲਯੁਗ ਬਾਬੇ ਡਿਠੀ ਪ੍ਰਿਥਮੀ, ਨਵੈ ਖੰਡ ਜਿੱਥੈ ਤੱਕ ਆਹੀ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਨੌ ਖੰਡਾਂ ਵਾਲੀ ਧਰਤੀ ਜਿੱਥੋਂ ਤੀਕ ਦੇਖੀ, ਫਿਰ ਜਾਏ ਚੜਿਆ ਸੁਮੇਰ ਪਰ, ਸਿੰਧ ਮੰਡਲੀ ਦ੍ਰਿਸ਼ਟੀ ਆਹੀ। ਫਿਰ ਸੁਮੇਰ ਨਾਮੇ ਪਹਾੜ ਤੇ ਸਤਿਗੁਰ ਜੀ ਜਾ ਚੜੇ। ਭਾਵ ਸਤਿਗੁਰਾਂ ਨੇ ਸਾਰੀ ਧਰਤੀ ਤੇ ਨਿਗਾਹ ਮਾਰੀ ਤੇ ਸਤਿਗੁਰ ਨੇ ਵੇਖ ਲਿਆ ਵੀ ਕਿਹਦਾ ਕਰਕੇ ਪਾਪ ਹੋਣ ਲੱਗੇ ਹਨ। ਭਾਵ ਜਿਹੜੇ ਜਿਨ੍ਹਾਂ ਨੇ ਗਿਆਨ ਦੇਣਾ ਸੀ ਉਹ ਪਹਾੜਾਂ ਤੇ ਜਾ ਕੇ ਬੈਠ ਗਏ ਸਿੱਧ। ਇਸੇ ਕਰਕੇ ਧਰਤੀ ਤੇ ਨਿਗਾਹ ਮਾਰ ਕੇ ਸਤਿਗੁਰ ਜੀ ਸੁਮੇਰ ਪਰਬਤ ਤੇ ਜਾ ਕੇ ਚੜੇ ਹਨ, ਜਿੱਥੇ ਸਿੱਧਾਂ ਦੀ ਸਭਾ ਨਜ਼ਰ ਪਈ। ਭਾਵ ਸਿੱਧ ਬੈਠੇ ਸਨ ਜਿੱਥੇ, ਉੱਥੇ ਸਤਿਗੁਰ ਜੀ ਪਹੁੰਚ ਗਏ। ਚੌਰਾਸੀ ਸਿੱਧ ਗੋਰਖ ਆਦ, ਮਨ ਅੰਦਰ ਗਣਤੀ ਵਰਤਾਈ। ਉੱਥੇ ਗੋਰਖ ਆਦ ਚੌਰਾਸੀ ਸਿੱਧ ਸਨ, ਉਹਨਾਂ ਦੇ ਮਨ ਵਿਖ ਮਨ ਦੇ ਵਿੱਚ ਸੋਚ ਵਰਤ ਗਈ। ਸਿੱਧ ਪੁੱਛਣ ਸੁਣ ਬਾਲਿਆ, ਕੌਣ ਸਕਤ ਤੋਹਿ ਇੱਥੇ ਲਿਆਈ। ਜਦੋਂ ਵੇਖਿਆ ਵੀ ਇਹ ਬੱਚਾ ਜਿਹੜਾ ਹੈ ਇਹ ਇੱਥੇ ਪਹੁੰਚ ਗਏ ਹਨ, ਤੇ ਪੁੱਛਣ ਲੱਗੇ ਸਿੱਧ ਵੀ ਹੇ ਬਾਲੇ, ਹੇ ਬਾਲਕ, ਤੈਨੂੰ ਇੱਥੇ ਕਿਹੜੀ ਤਾਕਤ ਲੈ ਕੇ ਆਈ ਆ, ਵੀ ਸੁਮੇਰ ਪਰਬਤ ਤੇ ਤੁਹਾਨੂੰ ਕਿਹੜੀ ਸ਼ਕਤੀ ਲੈ ਕੇ ਆਈ ਹੈ? ਇਸ ਤਰ੍ਹਾਂ ਸਿੱਧ ਜਿਹੜੇ ਹਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਪੁੱਛਣ ਲੱਗਦੇ ਹਨ। ਹਉ ਜਪਿਆ ਪਰਮੇਸ਼ਰ, ਬਾਉ ਭਗਤ ਸੰਗ ਤਾੜੀ ਲਾਈ। ਸਤਿਗੁਰਾਂ ਨੇ ਅੱਗੇ ਜਵਾਬ ਦਿੱਤਾ ਵੀ ਸਿੱਧੋ, ਮੈਂ ਨਿਰੰਕਾਰ ਦਾ ਨਾਮ ਜਪਿਆ, ਉਸ ਪਰਮਾਤਮਾ ਦੀ ਬੰਦਗੀ ਕੀਤੀ, ਵਾਹਿਗੁਰੂ ਦੀ ਪ੍ਰੇਮਾ ਭਗਤੀ ਨਾਲ ਸਮਾਧ ਲਾਈ ਹੈ। ਆਖਣ ਸਿੱਧ ਸੁਣ ਬਾਲਿਆ, ਆਪਣਾ ਨਾਉ ਤੁਮ ਦੇਹੋ ਬਤਾਈ। ਕਿਉਂਕਿ ਸਿੱਧ ਕਈ ਹਜ਼ਾਰਾਂ ਸਾਲ ਤੋਂ ਬੈਠੇ ਸਨ ਤੇ ਸਤਿਗੁਰ ਨੂੰ ਬੱਚਾ ਜਾਣ ਕੇ ਆਖਣ ਲੱਗੇ ਵੀ ਸਿੱਧ ਬੋਲੇ ਵੀ ਹੇ ਬਾਲਕ, ਤੂੰ ਆਪਣਾ ਨਾਮ ਸਾਨੂੰ ਦੱਸਣਾ ਕਰ। ਬਾਬਾ ਆਖੇ ਨਾਥ ਜੀ, ਨਾਨਕ ਨਾਮ ਜਪੇ ਗਤ ਪਾਈ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਖਣ ਲੱਗੇ, ਹੇ ਸਿੱਧੋ ਸੁਣਨਾ ਕਰੋ, ਹੇ ਨਾਥ ਜੀ, ਨਾਨਕ ਮੇਰਾ ਨਾਮ ਹੈ ਤੇ ਵਾਹਿਗੁਰੂ ਦਾ ਨਾਮ ਜਪ ਕੇ ਗਤੀ ਪ੍ਰਾਪਤ ਕੀਤੀ ਹੈ। ਨੀਚ ਕਹਾਏ ਊਚ ਘਰ ਆਈ। ਨੀਚ ਕਹਾ ਕੇ ਉੱਚੇ ਦਰ ਦੇ ਵਿੱਚ ਆਈਦਾ ਹੈ।
ਭਾਈ ਗੁਰਦਾਸ ਜੀ ਆਖਣ ਲੱਗੇ ਵੀ ਇੰਨੀ ਨਿਮਰਤਾ ਹੋਣੀ ਚਾਹੀਦੀ ਹੈ ਵੀ ਆਪਣੇ ਆਪ ਨੂੰ ਨੀਵਾਂ ਕਹਾ ਕੇ ਤਾਂ ਹੀ ਉੱਚੇ ਦਰਜੇ 'ਚ ਆਈਦਾ ਹੈ, ਤਾਂ ਹੀ ਮਾਨ ਸਨਮਾਨ ਮਿਲਦਾ ਹੈ। ਫਿਰ ਪੁੱਛਣ ਸਿੱਧ ਨਾਨਕਾ, ਮਾਤ ਲੋਕ ਵਿੱਚ ਕਿਆ ਵਰਤਾਰਾ। ਜਦੋਂ ਸਤਿਗੁਰਾਂ ਨੇ ਸਿੱਧਾਂ ਨੂੰ ਨਾਮ ਦੱਸ ਦਿੱਤਾ, ਫਿਰ ਸਿੱਧਾਂ ਨੇ ਪੁੱਛਿਆ ਵੀ ਹੇ ਨਾਨਕਾ, ਭਾਵ ਸਤਿਗੁਰ ਜੀ ਨੂੰ ਪੁੱਛਦੇ ਹਨ, ਆਖਣ ਲੱਗੇ ਭਾਰਤ ਖੰਡ ਵਿੱਚ ਕੀ ਵਰਤਾਰਾ ਹੈ, ਵੀ ਸਾਨੂੰ ਦੱਸਣਾ ਕਰ ਵੀ ਭਾਰਤ ਖੰਡ ਵਿੱਚ ਸੰਸਾਰ ਤੇ ਕੀ ਵਰਤਾਰਾ ਹੋ ਰਿਹਾ ਹੈ। ਸਭ ਸਿੱਧੀ ਇਹ ਬੁੱਝਿਆ, ਕਲ ਤਾਰਨ ਨਾਨਕ ਅਵਤਾਰਾ। ਸਾਰੇ ਸਿੱਧਾਂ ਨੇ ਗੁਰੂ ਜੀ ਦੇ ਕਥਨ ਅਰ ਤੇਜ ਤੋਂ ਇਹ ਜਾਣ ਲਿਆ। ਜੋ ਸਤਿਗੁਰਾਂ ਨੇ ਬਚਨ ਕੀਤੇ ਸਿੱਧਾਂ ਨਾਲ, ਤੇ ਸਿੱਧ ਵੀ ਸਿਆਣੇ ਸੀ, ਭਜਨ ਬੰਦਗੀ ਵਾਲੇ ਸੀ, ਉਹਨਾਂ ਨੇ ਜਾਣ ਲਿਆ ਵੀ ਕਲਯੁਗ ਦੇ ਤਾਰਨ ਨੂੰ ਇਹ ਆਪ ਅਵਤਾਰ ਲੈ ਕੇ ਪਰਮੇਸ਼ਰ ਆਇਆ ਹੈ। ਬਾਬੇ ਆਖਿਆ ਨਾਥ ਜੀ, ਸੱਚ ਚੰਦਰਮਾ ਕੂੜ ਅੰਧਾਰਾ। ਜੋ ਸਿੱਧਾਂ ਨੇ ਪੁੱਛਿਆ ਵੀ ਕੀ ਹਾਲਤ ਹੈ ਭਾਰਤ ਖੰਡ ਦੀ, ਕਿਉਂਕਿ ਨੌ ਖੰਡ ਹਨ, ਨੌਆਂ ਖੰਡਾਂ ਦੇ ਵਿੱਚੋਂ ਇਹ ਭਾਰਤ ਖੰਡ ਹੈ। ਤੇ ਸਤਿਗੁਰਾਂ ਨੇ ਜਵਾਬ ਦਿੱਤਾ, ਹੇ ਨਾਥ ਜੀ, ਸੱਚ ਚੰਦਰਮਾ ਹੈ ਤੇ ਝੂਠ ਹਨੇਰਾ ਹੈ। ਕੂੜ ਅਮਾਵਸ ਕੂੜ ਅਮਾਵਸ ਵਰਤਿਆ, ਹਉ ਭਾਲਣ ਚੜਿਆ ਸੰਸਾਰਾ। ਵੀ ਹੇ ਨਾਥ ਜੀ, ਕੂੜ ਅਮਾਵਸ ਦੀ ਰਾਤ ਵਾਂਗ, ਜਿਸ ਤਰ੍ਹਾਂ ਅਮਾਵਸ ਦੀ ਰਾਤ ਵਿੱਚ ਹਨੇਰਾ ਹੁੰਦਾ ਹੈ, ਇਸੇ ਤਰ੍ਹਾਂ ਹੀ ਕੂੜ ਅਮਾਵਸ ਦੀ ਰਾਤ ਵਾਂਗ ਵਰਤ ਰਿਹਾ ਹੈ। ਮੈਂ ਸੰਸਾਰ ਵਿੱਚ ਸੱਚ ਨੂੰ ਲੱਭਣ ਲਈ ਚੜਿਆ ਹਾਂ, ਵੀ ਸੰਸਾਰ ਦੇ ਵਿੱਚ ਸੱਚ ਨੂੰ ਲੱਭਣ ਲਈ ਚੜਿਆ ਹਾਂ, ਵੀ ਕੋਈ ਸੱਚ ਬੋਲਦਾ ਹੈ ਕਿ ਜਾਂ ਪਾਪ ਹੀ ਪਾਪ ਹਨ, ਇਸ ਕਰਕੇ ਮੈਂ ਸੱਚ ਨੂੰ ਲੱਭਣ ਵਾਸਤੇ ਤੁਰਿਆ ਹਾਂ। ਪਾਪ ਗਿਰਾਸੀ ਪ੍ਰਿਥਮੀ, ਧੌਲ ਖੜਾ ਧਰ ਹੇਠ ਪੁਕਾਰਾ। ਪਾਪ ਨੇ ਧਰਤੀ ਗਰਸ ਲਈ ਹੈ, ਭਾਵ ਇੰਨਾ ਪਾਪ ਹੋ ਰਿਹਾ ਹੈ, ਧਰਤੀ ਗਰਸੀ ਗਈ ਹੈ। ਧਰਮ ਰੂਪੀ ਜਿਹੜਾ ਬੈਲ ਹੈ ਧਰਤੀ ਦੇ ਹੇਠ ਖੜੋ ਕੇ ਪੁਕਾਰਾਂ ਕਰ ਰਿਹਾ ਹੈ, ਰੋ ਰਿਹਾ ਹੈ। ਸਿੱਧ ਛੱਪ ਬੈਠੇ ਪਰਬਤੀ, ਕੌਣ ਜਗਤ ਕੋ ਪਾਰ ਉਤਾਰਾ।
ਵੀ ਹੇ ਸਿੱਧੋ, ਹੇ ਨਾਥ ਜੀ, ਸਿੱਧ ਤਾਂ ਪਹਾੜਾਂ ਵਿਖੇ ਜਾ ਕੇ ਲੁੱਕ ਕੇ ਬੈਠੇ ਹਨ, ਜਗਤ ਦੀ ਮੁਕਤੀ ਕੌਣ ਕਰੇ? ਵੀ ਤੁਸਾਂ ਨੇ ਰਸਤੇ ਪਾਉਣਾ ਸੀ, ਤੁਸੀਂ ਨਾਥ ਸਿੱਧ ਜੀ, ਤੁਸੀਂ ਤੇ ਪਹਾੜਾਂ ਵਿੱਚ ਜਾ ਕੇ ਸਾਰੇ ਬਹਿ ਗਏ, ਤੇ ਜਗਤ ਨੂੰ ਮੁਕਤ ਕੌਣ ਕਰੇ, ਕੌਣ ਪਰਮੇਸ਼ਰ ਨਾਲ ਜੋੜੇ? ਜੋਗੀ ਗਿਆਨ ਵਿਹੂਣਿਆ, ਨਿਸ ਦਿਨ ਅੰਗ ਲਗਾਏ ਛਾਰਾ। ਜੋਗੀ ਲੋਕ ਗਿਆਨ ਤੋਂ ਖਾਲੀ ਰਾਤ ਦਿਨ ਸਰੀਰ ਪੁਰ ਸਵਾ ਸਰੀਰ ਤੇ ਸਵਾਹ ਮਲ ਮਲ ਛੱਡਦੇ ਹਨ। ਭਾਵ ਉਹ ਜੋਗੀ ਜੋ ਦੇਸ਼ ਵਿੱਚ ਫਿਰ ਰਹੇ ਸਨ, ਉਹ ਸਰੀਰ ਤੇ ਸਵਾਹ ਮਲੀ ਜਾਂਦੇ ਹਨ, ਸੱਚ ਦੇ ਨਾਲ ਨਹੀਂ ਜੋੜਦੇ। ਬਾਝ ਗੁਰੂ ਡੁੱਬਾ ਜਗ ਸਾਰਾ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਂਦੇ ਹਨ, ਭਾਈ ਗੁਰਦਾਸ ਜੀ ਕਥਨ ਕਰਦੇ ਹਨ ਵੀ ਗੁਰੂ ਤੋਂ ਬਿਨਾਂ ਸਾਰਾ ਜਗਤ ਡੁੱਬ ਰਿਹਾ ਹੈ। ਭਾਵ ਗੁਰੂ ਹੀ ਸਿੱਧੇ ਰਸਤੇ ਜੀਵ ਨੂੰ ਪਾ ਸਕਦਾ ਹੈ, ਉਹ ਗੁਰੂ ਤੋਂ ਬਿਨਾਂ ਸਾਰਾ ਜਗ ਡੁੱਬ ਰਿਹਾ ਹੈ। ਕਲ ਆਈ ਕੁੱਤੇ ਮੋਹੀ, ਖਾਜ ਹੋਆ ਮੁਰਦਾਰ ਗੁਸਾਈ। ਹੇ ਗੁਸਾਈ, ਕਲਯੁਗ ਦੀ ਸ੍ਰਿਸ਼ਟੀ ਕੁੱਤੇ ਮੂੰਹੀ ਹੋ ਗਈ ਹੈ, ਭਾਵ ਹੱਕ ਬੇਹੱਕ ਨਹੀਂ ਦੇਖਦੀ, ਤੇ ਖਾਣਾ ਇਸ ਦਾ ਮੁਰਦਿਆਂ ਦਾ ਹੋ ਗਿਆ, ਭਾਵ ਮਾਸ ਖਾਣ ਲੱਗੇ ਹਨ, ਤਾਮਿਕ ਖਾਣਾ ਹੋ ਗਿਆ ਹੈ, ਪਾਪ ਲੋਕ ਕਰਦੇ ਹਨ, ਐਸਾ ਕਲਯੁਗ ਦੇ ਵਿੱਚ ਵਰਤਾਰਾ ਵਰਤ ਰਿਹਾ ਹੈ। ਰਾਜੇ ਪਾਪ ਕਮਾਵੰਦੇ, ਉਲਟੀ ਵਾੜ ਖੇਤ ਕਉ ਖਾਈ। ਰਾਜੇ ਜਿਹੜੇ ਹਨ ਉਹ ਪਾਪ ਕਰਦੇ ਹਨ। ਜਿਹੜੀ ਖੇਤ ਦੀ ਰਾਖੀ ਸੀ, ਵਾੜ ਦਾ ਭਾਵ ਹੈ ਖੇਤ ਦੇ ਚਾਰ ਚੁਫੇਰੇ ਰਾਖੀ ਵਾਸਤੇ ਤਾਰਾਂ ਬੰਨ੍ਹ ਦੇਣੀਆਂ ਜਾਂ ਮਜ਼ਦੂਰ ਰੱਖ ਦੇਣਾ ਰਾਖੀ ਕਰਨ ਵਾਸਤੇ, ਜੇ ਉਹੀ ਰਾਖੀ ਕਰਨ ਵਾਲਾ ਹੀ ਖੇਤ ਨੂੰ ਉਜਾੜ ਦੇਵੇ ਤੇ ਬਹੁਤ ਬੁਰੀ ਗੱਲ ਹੁੰਦੀ ਹੈ। ਇਸੇ ਤਰ੍ਹਾਂ ਹੀ ਰਾਜੇ ਜਿਹੜੇ ਸਨ ਉਹਨਾਂ ਨੇ ਪਰਜਾ ਨੂੰ ਸੁਖੀ ਕਰਨਾ ਸੀ, ਪਰ ਆਂਦੇ ਉਹ ਰਾਜੇ ਪਾਪ ਕਰਨ ਲੱਗੇ, ਉਲਟੀ ਵਾੜ ਹੀ ਖੇਤ ਨੂੰ ਖਾਣ ਲੱਗ ਗਈ। ਤੇ ਖੇਤ ਜਦੋਂ ਰਾਜੇ ਨਿਆਏ ਕਰਨ ਲੱਗ ਜਾਣ ਤੇ ਰਾਜੇ ਪਾਪ ਕਰਨ ਲੱਗ ਜਾਣ ਤੇ ਫਿਰ ਕੌਣ ਬਚਾ ਸਕਦਾ ਹੈ? ਪਰਜਾ ਅੰਧੀ ਗਿਆਨ ਬਿਨ, ਕੂੜ ਕੋ ਸਤ ਮੁਖ ਹੋਆ ਲਾਈ। ਪਰਜਾ ਗਿਆਨ ਬਾਝ ਅੰਨੀ ਹੋ ਰਹੀ ਹੈ, ਪਰਜਾ ਨੂੰ ਵੀ ਕੋਈ ਗਿਆਨ ਨਹੀਂ। ਕੂੜ ਕੋ ਧਰਮ ਮੂੰਹੋਂ ਬੋਲਦੀ ਹੈ, ਭਾਵ ਮੂੰਹ ਤੋਂ ਖੋਟੇ ਬਚਨ ਬੋਲਦੇ ਹਨ, ਕੋਈ ਗਿਆਨ ਨਹੀਂ। ਪਰਜਾ ਨੂੰ ਵੀ ਐਸੇ ਕਰਮ ਕਰ ਰਹੇ ਹਨ।
ਚੇਲੇ ਸਾਜ ਵਜਾਏਂਦੇ, ਨੱਚਣ ਗੁਰੂ ਬਹੁਤ ਸਿੱਧ ਬਿੱਦ ਭਾਈ। ਚੇਲੇ ਛੈਣੇ ਆਦ ਸਾਜ਼ ਵਜਾਉਂਦੇ ਹਨ, ਗੁਰੂ ਬਹੁਤ ਤਰ੍ਹਾਂ ਨਾਲ ਨੱਚਦੇ ਹਨ। ਐਸਾ ਵਰਤਾਰਾ ਹੋ ਗਿਆ ਏ ਭਾਈ ਵੀ ਜਿਹੜੇ ਚੇਲੇ ਉਹ ਸਾਜ਼ ਵਜਾਉਂਦੇ ਹਨ ਤੇ ਗੁਰੂ ਤਰ੍ਹਾਂ ਤਰ੍ਹਾਂ ਦੀਆਂ ਰਾਸਾਂ ਪਾ ਕੇ ਨੱਚਦੇ ਹਨ। ਚੇਲੇ ਬੈਠਣ ਘਰਾਂ ਵਿੱਚ, ਗੁਰ ਉੱਠ ਘਰੀ ਤਿਨਾੜੇ ਜਾਏ। ਸੇਵਕ ਘਰਾਂ ਵਿੱਚ ਵਿਖੇ ਬੈਠੇ ਰਹਿੰਦੇ ਹਨ, ਗੁਰੂ ਉੱਠ ਕੇ ਉਹਨਾਂ ਦੇ ਘਰ ਹੀ ਜਾਂਦੇ ਹਨ। ਭਾਵ ਇਹੋ ਜਿਹਾ ਵਰਤਾਰਾ ਹੋ ਗਿਆ, ਕੋਈ ਆਪਣੇ ਗੁਰੂ ਦਾ ਸਤਿਕਾਰ ਨਹੀਂ ਕਰਦਾ। ਗੁਰੂ ਉਹਨਾਂ ਦੇ ਘਰ ਜਾ ਕੇ ਚੇਲਿਆਂ ਨੂੰ ਕਹਿੰਦੇ ਹਨ ਵੀ ਆਓ ਆਪਾਂ ਚੱਲੀਏ, ਆਪਣਾ ਕੰਮ ਕਰੀਏ, ਪਰ ਆਂਦੇ ਉਹ ਘਰਾਂ 'ਚ ਜਾ ਕੇ ਬੈਠ ਗਏ। ਕਾਜੀ ਹੋਏ ਰਿਸ਼ਵਤੀ, ਵੱਡੀ ਲੈ ਕੇ ਹੱਕ ਗਵਾਈ। ਕਾਜੀ ਵੱਢੀ ਖੋਰੇ ਹੋ ਗਏ, ਭਾਵ ਰਿਸ਼ਵਤ ਵਾਲੇ ਹੋ ਗਏ, ਵੱਢੀ ਲੈਣ ਲੱਗ ਗਏ, ਰਿਸ਼ਵਤ ਲੈਣੀ ਸ਼ੁਰੂ ਕਰ ਦਿੱਤੀ ਤੇ ਪਰਾਇਆ ਹੱਕ ਖਾਣ ਲੱਗ ਪਏ। ਇਸਤਰੀ ਪੁਰਖਾਂ ਦਾਮ ਹਿਤ, ਭਾਵੈ ਆਏ ਕਿਥਾਉ ਜਾਈ। ਇਸਤਰੀ ਦਾ ਭਰਤੇ ਨਾਲ ਦਾਮ ਹਿੱਤ, ਭਾਵ ਪੈਸੇ ਦਾ ਪਿਆਰ ਹੋ ਗਿਆ, ਵੀ ਇਸਤਰੀ ਦਾ ਵੀ ਆਪਣੇ ਪਤੀ ਦੇ ਨਾਲ ਪੈਸੇ ਕਰਕੇ ਪਿਆਰ ਹੋ ਗਿਆ, ਭਾਵੇਂ ਕਿਤੇ ਜਾਵੇ ਆਵੇ, ਵੀ ਆਂਦੇ ਕੋਈ ਰੋਕਦੇ ਨਹੀਂ, ਭਾਵੇਂ ਪਤੀ ਆਪਣਾ ਕਿਤੇ ਜਾਵੇ ਜਾਂ ਇਸਤਰੀ ਕਿਤੇ ਜਾਵੇ, ਸਾਰੇ ਪੈਸੇ ਕਮਾਉਣ ਦੇ ਪਿੱਛੇ ਲੱਗੇ ਹਨ। ਵਰਤਿਆ ਪਾਪ ਸਭਸ ਜਗ ਮਾਈ। ਸਾਰੇ ਜੱਗ ਵਿੱਚ ਪਾਪ ਦਾ ਵਰਤਾਰਾ ਹੋ ਰਿਹਾ ਹੈ। ਭਾਈ ਗੁਰਦਾਸ ਜੀ ਆਪਣੀ ਵਾਰਾਂ ਵਿੱਚ ਆਖਦੇ ਹਨ ਵੀ ਸਾਰੇ ਜੱਗ ਵਿੱਚ ਪਾਪ ਹੀ ਪਾਪ ਹੋ ਗਿਆ ਹੈ। ਸਿੱਧੀ ਮਨੇ ਵਿਚਾਰਿਆ, ਕਿਵੈ ਦਰਸ਼ਨ ਇਹ ਲੇਵੈ ਬਾਲਾ। ਸਿੱਧਾਂ ਨੇ ਮਨ ਵੇਖੇ ਵਿਚਾਰਨਾ ਕੀਤਾ, ਸੋਚ ਕੀਤੀ ਕਿ ਕਿਸੇ ਤਰ੍ਹਾਂ ਇਹ ਬਾਲਕ ਜਿਹੜਾ ਜੋਗੀ ਭੇਖ ਧਾਰਨ ਲਵੇ। ਸਿੱਧਾਂ ਨੇ ਮਨ ਵਿੱਚ ਜਦੋਂ ਗਿਆਨ ਦੀਆਂ ਗੱਲਾਂ ਸੁਣੀਆਂ ਤੇ ਸਿੱਧਾਂ ਨੇ ਸੋਚਿਆ ਵੀ ਆਪਾਂ ਹੁਣ ਜੁਗਤੀ ਵਰਤੀਏ ਵੀ ਇਹ ਜਿਹੜਾ ਜੋਗੀ ਭੇਸ ਧਾਰਨ ਕਰ ਲਵੇ। ਐਸਾ ਜੋਗੀ ਕਲੀ ਮਹਿ ਹਮਰੇ ਪੰਥ ਕਰੇ ਉਜਿਆਲਾ। ਕਿਉਂਕਿ ਜੇ ਇਹਨੇ ਜੋਗ ਮੱਤ ਧਾਰਨ ਕਰ ਲਿਆ ਤੇ ਇਹੋ ਜਿਹਾ ਜੋਗੀ ਕਲਯੁਗ ਦੇ ਵਿੱਚ ਸਾਡਾ ਪੰਥ ਰੋਸ਼ਨ ਕਰ ਦੇਵੇਗਾ, ਭਾਵ ਸਾਡਾ ਨਾਮ ਉੱਚਾ ਕਰ ਦੇਵੇਗਾ। ਬਹੁਤ ਗਿਆਨਵਾਨ ਇਹ ਬਾਲਕ ਹੈ। ਖੱਪਰ ਦਿੱਥਾ ਨਾਥ ਜੀ, ਪਾਣੀ ਭਰ ਲੈ ਬਣੇ ਉੱਠ ਚਾਲਾ। ਤਦ ਸਿੱਧਾਂ ਨੇ ਨਾ ਆਪਣੇ ਪੰਥ ਵਿੱਚ ਜੋੜਨ ਵਾਸਤੇ ਵੀ ਥੋੜੀਆਂ ਸ਼ਕਤੀਆਂ ਵਿਖਾਉਣੀਆਂ ਕੀਤੀਆਂ। ਕੀ ਕੀਤਾ? ਨਾਥ ਨੇ ਨਾ ਇੱਕ ਸਿੱਪੀ ਦਿੱਤੀ।
ਤੇ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕਿਹਾ ਵੀ ਫਲਾਣੇ ਥਾਂ ਤੇ ਪਾਣੀ ਭਰ ਕੇ ਲੈ ਕੇ ਆ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜਾਣੀ ਜਾਣ ਸਨ, ਉਹ ਸਿੱਪੀ ਲੈ ਕੇ ਪਾਣੀ ਭਰਨ ਵਾਸਤੇ ਤੁਰ ਪਏ। ਬਾਬਾ ਆਇਆ ਪਾਣੀ ਐ ਡਿੱਠੇ ਰਤਨ ਜਵਾਹਰ ਲਾਲਾ। ਤੇ ਉਧਰ ਸਿੱਧਾਂ ਨੇ ਭਰਮਾਉਣ ਵਾਸਤੇ ਕੀ ਕੀਤਾ, ਆਪਣੀ ਸ਼ਕਤੀ ਨਾਲ ਜਿੱਥੇ ਪਾਣੀ ਸੀ ਉੱਥੇ ਰਤਨ ਜਵਾਹਰ ਮਾਣਕ ਬਣਾ ਦਿੱਤੇ। ਤੇ ਜਦੋਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਪਾਣੀ ਲੈ ਲੈਣ ਆਏ ਤੇ ਅੱਗੋਂ ਰਤਨ ਜਵਾਹਰ ਤੇ ਮਾਣਕ ਡਿੱਠੇ। ਸਤਿਗੁਰ ਅਗਮ ਅਗਾਧ ਪੁਰਖ ਕਿਹੜਾ ਝੱਲੇ ਗੁਰੂ ਕੀ ਦੀ ਝਾਲਾ। ਸਤਿਗੁਰੂ ਵੱਡੇ ਆਗਮ ਤੇ ਪੂਰਨ ਪੁਰਖ ਸਨ, ਉਸ ਗੁਰੂ ਦੀ ਝਾਲ ਕੌਣ ਝੱਲੇ, ਭਾਵ ਸਤਿਗੁਰ ਜਾਣੀ ਜਾਣ ਸਨ। ਫਿਰ ਆਇਆ ਗੁਰਨਾਥ ਜੀ ਪਾਣੀ ਠੌੜ ਨਾਹੀ ਉਸ ਤਾਲਾ। ਗੁਰੂ ਬਾਬਾ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਵਾਪਸ ਆ ਗਏ ਤੇ ਗੋਰਖ ਨੂੰ ਕਿਹਾ, ਨਾਥ ਜੀ ਉਸ ਥਾਂ ਤੇ ਤਾਲ ਵਿੱਚ ਛੱਪੜ ਵਿੱਚ ਪਾਣੀ ਨਹੀਂ ਹੈ, ਕਿਉਂਕਿ ਸਤਿਗੁਰਾਂ ਨੂੰ ਛਲਣ ਵਾਸਤੇ ਨਾਥ ਨੇ ਛੱਪੜ ਵਿੱਚ ਮਾਣਕ ਤੇ ਹੀਰੇ ਜਵਾਹਰਾਤ ਬਣਾ ਦਿੱਤੇ ਸਨ। ਤੇ ਸਤਿਗੁਰਾਂ ਨੇ ਆਖਿਆ ਵੀ ਗੋਰਖ ਜੀ, ਹੇ ਨਾਥ ਜੀ, ਉਸ ਛੱਪੜ ਵਿੱਚ ਪਾਣੀ ਨਹੀਂ ਹੈ। ਸ਼ਬਦ ਜਿੱਤੀ ਸਿੱਧ ਮੰਡਲੀ ਕੀਤੋਸ ਆਪਣਾ ਪੰਥ ਨਿਰਾਲਾ। ਗੁਰੂ ਜੀ ਨੇ ਸ਼ਬਦ ਨਾਲ ਸਾਧੀ ਸਿੱਧ ਮੰਡਲੀ ਜਿੱਤ ਲਈ, ਆਪਣਾ ਪੰਥ ਵੱਖਰਾ ਕਰ ਦਿੱਤਾ। ਭਾਵ ਸਿੱਧ ਹੈਰਾਨ ਰਹਿ ਗਏ ਵੀ ਹੀਰੇ ਮਾਣਕ ਅਸੀਂ ਇਹਨੂੰ ਭਰਮਾਉਣ ਵਾਸਤੇ ਕੀਤੇ ਸਨ, ਕਲਾ ਵਰਤਾਈ, ਪਰ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਵਾਬ ਦਿੱਤਾ ਵੀ ਹੇ ਨਾਥ ਜੀ, ਤੁਹਾਨੂੰ ਪਤਾ ਹੀ ਨਹੀਂ ਹੈ, ਉੱਥੇ ਪਾਣੀ ਤੇ ਹੈ ਹੀ ਨਹੀਂ, ਹੀਰੇ ਹਨ। ਤੇ ਉਲਟਾ ਪੈ ਗਿਆ ਸਿੱਧਾਂ ਤੇ। ਸਿੱਧਾਂ ਨੇ ਸੋਚਿਆ ਸੀ ਵੀ ਹੀਰੇ ਵੇਖ ਕੇ ਸਾਡੇ ਪੰਥ ਵਿੱਚ ਆ ਜਾਏਗਾ ਤੇ ਸਾਡਾ ਪੰਥ ਉਜਾਲਾ ਹੋ ਜਾਏਗਾ, ਸਾਡਾ ਨਾਮ ਰੋਸ਼ਨ ਹੋ ਜਾਏਗਾ। ਅੱਜ ਕੱਲ੍ਹ ਵੀ ਕੋਈ ਮਾੜੀ ਜਿਹੀ ਕਰਾਮਾਤ ਵਿਖਾ ਦੇਵੇ ਤੇ ਲੋਕ ਸੋਚਦੇ ਹਨ ਵੀ ਬੜਾ ਵੱਡਾ ਗੁਰੂ ਹੈ, ਪਰ ਵੇਖੋ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਇੰਨੇ ਮਾਣਕ ਹੀਰੇ ਕਈ ਕਰਾਮਾਤਾਂ ਵਿਖਾਈਆਂ ਸਿੱਧਾਂ ਨੇ, ਪਰ ਸਭ ਤੋਂ ਵੱਡਾ ਪਰਮੇਸ਼ਰ ਦੇ ਨਾਮ ਨੂੰ ਹੀ ਜਾਣਿਆ। ਤੇ ਇਸ ਕਰਕੇ ਆਂਦੇ ਆਪਣੇ ਬਚਨਾਂ ਤੇ ਅਟਲ ਰਹੇ, ਕਹਿਣ ਲੱਗੇ ਉੱਥੇ ਪਾਣੀ ਹੈ ਹੀ ਨਹੀਂ।
ਜਦੋਂ ਗਿਆਨ ਪ੍ਰਗਟ ਕੀਤਾ ਤੇ ਸਿੱਧਾਂ ਦੀ ਮੰਡਲੀ ਜਿੱਤ ਲਈ, ਭਾਵ ਸਿੱਧ ਹੋਰ ਸੁਚੇਤ ਹੋ ਗਏ ਵੀ ਇਹ ਬੜਾ ਗਿਆਨਵਾਨ ਹੈ। ਕਲਯੁਗ ਨਾਨਕ ਨਾਮ ਸੁਖਾਲਾ। ਕਲਯੁਗ ਵਿਖੇ ਗੁਰੂ ਨਾਨਕ ਦਾ ਦੱਸਿਆ ਹੋਇਆ ਨਾਮ ਹੀ ਸੁੱਖਾਂ ਦਾ ਘਰ ਹੈ। ਇੱਥੇ ਭਾਈ ਗੁਰਦਾਸ ਜੀ ਆਪਣਾ ਪੱਖ ਰੱਖਦੇ ਹਨ ਵੀ ਕਲਯੁਗ ਦੇ ਵਿੱਚ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਹੀ ਜਿਹੜਾ ਨਾਮ ਹੈ ਉਹ ਸੁੱਖਾਂ ਦਾ ਘਰ ਹੈ। ਇਸੇ ਤਰ੍ਹਾਂ ਹੀ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਸਿੱਧਾਂ ਦੇ ਨਾਲ ਚਰਚਾ ਹੋ ਰਹੀ ਹੈ ਸੁਮੇਰ ਪਰਬਤ ਤੇ। ਗੁਰੂ ਕੀ ਵਡਿਆਈਆਂ ਕਰਦਿਆਂ, ਸਤਿਗੁਰਾਂ ਦੀਆਂ ਕਥਾ ਵਿਚਾਰਾਂ ਕਰਦਿਆਂ ਬੇਅੰਤ ਬੇਅੰਤ ਭੁੱਲਾਂ ਹੋਈਆਂ ਹਨ, ਬਖਸ਼ਣੇ ਯੋਗ ਹੈ। ਆਓ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਸ਼ਬਦ ਜਿੱਤੀ ਸਿੱਧ ਮੰਡਲੀ, ਕੀਤੋਸ ਆਪਣਾ ਪੰਥ ਨਿਰਾਲਾ, ਕਲ ਜੁਗ ਨਾਨਕ ਨਾਮ ਸੁਖਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।